ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਜਦੋਂ ਮੀਡੀਆ ਨੂੰ ਸੰਬੋਧਨ ਹੋਏ, ਜਦੋਂ ਵਿਜੀਲੈਂਸ ਦਫ਼ਤਰ ਚੋਂ ਬਾਹਰ ਆਏ ਤੇ ਉਹਨਾਂ ਨੇ ਬੜੇ ਵੱਡੇ ਖੁਲਾਸੇ ਕੀਤੇ ਆ। ਇਹਨਾਂ ਦਾ ਬਿਕਰਮ ਮਜੀਠੀਆ ਦੀ ਕੇਸ ਦੇ ਉੱਤੇ ਕੀ ਅਸਰ ਪੈ ਸਕਦਾ? ਕੀ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ? ਬਿਕਰਮ ਮਜੀਠੀਆ ਦਾ ਜਿਹੜਾ ਇਹ ਕੇਸ ਹੈ, ਇਹ ਹੋਰ ਲੰਬਾ ਚੱਲੇਗਾ? ਉਧਰੋਂ 2027 ਦੀਆਂ ਚੋਣਾਂ ਜਿਹੜੀਆਂ ਉਹ ਵੀ ਨਜ਼ਦੀਕ ਆ ਰਹੀਆਂ। ਦੂਜੇ ਪਾਸੇ ਅੱਜ 5 ਮੈਂਬਰੀ ਕਮੇਟੀ ਤੇ shiromani Akali Dal ਵਾਰਸ punjab, ਜਿਹਦੀ ਸਰਪ੍ਰਸਤੀ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਮੈਂਬਰ ਪਾਰਲੀਮੈਂਟ ਹੈ ਖਡੂਰ ਸਾਹਿਬ ਤੋਂ ਕਰਦੇ ਆ, ਉਹਨਾਂ ਦਰਮਿਆਨ ਵੀ ਜਿਹੜੀ ਗੱਲਬਾਤ ਹੋਈ ਹੈ, ਕੀ ਸੰਕੇਤ ਨੇ? ਐਸਜੀਪੀਸੀ ਚੋਣਾਂ ਵੀ ਆ ਰਹੀਆਂ ਨੇ, ਉਧਰੋਂ 2027 ਦੀਆਂ ਚੋਣਾਂ ਵੀ ਨੇ ਤੇ ਉਧਰ ਇੱਕ ਬੜੀ ਮੰਦਭਾਗੀ ਖਬਰ ਆਈ ਡੱਲਾ ਸਾਹਿਬ ਕਿ ਤਰਨ ਤਾਰਨ ਤੋਂ ਆਮ ਆਦਮੀ ਪਾਰਟੀ ਤੋਂ ਚੁਣੇ ਗਏ ਵਿਧਾਇਕ ਜਿਹੜੇ ਆ ਉਹ ਅਕਾਲ ਚਲਾਣਾ ਕਰ ਗਏ ਆ, ਉਹਨਾਂ ਦੀ ਮੌਤ ਹੋ ਗਈ ਹੈ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਆ ਉਹ ਕਾਫੀ ਦਿਨਾਂ ਤੋਂ ਬਿਮਾਰ ਸੀਗੇ ਤੇ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ। ਹੁਣ ਇਹਦੇ ਨਾਲ ਹੀ ਉੱਥੇ ਜ਼ਿਮਨੀ ਚੋਣ ਵੀ ਹੋਏਗੀ। ਸੋ ਸਭ ਤੋਂ ਪਹਿਲਾਂ ਡੱਲਾ ਸਾਹਿਬ ਇਹ ਦੱਸੋ ਵੀ ਜੋ ਕੁਝ ਸਾਬਕਾ ਡੀਜੀਪੀ ਚਟੋਪਾਧਿਆਏ ਸਾਹਿਬ ਨੇ ਕਿਹਾ, ਉਹਦੇ ਨਾਲ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਕੀ ਕੁਝ ਹੋਰ ਹੋ ਸਕਦਾ ਜੀ?
ਦੇਖੋ, ਸਿਧਾਰਥ ਚਟੋਪਾਧਿਆਏ ਬੜੇ ਕਾਮਯਾਬ ਅਫਸਰ punjab police ਦੇ ਰਹੇ ਨੇ ਔਰ 2021 ਚ ਇਹਨਾਂ ਨੇ ਹੀ ਕੇਸ ਦਰਜ ਕੀਤਾ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। 17 ਦਸੰਬਰ 2021 ਨੂੰ ਇਕਬਾਲਪ੍ਰੀਤ ਸਿੰਘ ਸਹੋਤਾ ਸੀ, ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਸੀ, ਔਰ ਉਦੋਂ ਇਹ ਅਕਸਰ ਕਈ ਵਾਰ ਇਹ ਗੱਲ ਹੁੰਦੀ ਸੀ ਕਿ ਜਿਹੜੇ ਡੀਜੀਪੀ ਹੈ punjab ਦੇ ਵਿੱਚ ਉਹ ਸਿਧਾਰਥ ਚਟੋਪਾਧਿਆਏ ਲੱਗਣੇ ਚਾਹੀਦੇ ਨੇ। ਹਾਲਾਂਕਿ ਬਾਅਦ ਦੇ ਵਿੱਚ ਉਹ punjab ਦੇ ਡੀਜੀਪੀ ਬਣੇ। ਇੱਕ ਬੜੀ ਮਾੜੀ ਪਰੰਪਰਾ ਵੀ ਹੈ punjab ਦੀ ਸਿਆਸਤ ਦੇ ਵਿੱਚ ਕਿ ਜਿਹੜੇ ਅਫਸਰ ਦੀ ਮੈਰਿਟ ਬਣਦੀ ਹੁੰਦੀ ਹੈ ਡੀਜੀਪੀ ਲੱਗਣ ਦੀ, ਉਹ ਡੀਜੀਪੀ ਨਹੀਂ ਲੱਗਦਾ punjab 'ਚ। Punjab ਦੇ ਵਿੱਚ ਸਰਕਾਰਾਂ ਜਾਂ ਸਰਕਾਰਾਂ ਦੇ ਮੁਖੀ ਜਿਨ੍ਹਾਂ ਪੁਲਿਸ ਅਫਸਰਾਂ ਦੇ ਨਾਲ ਉਹਨਾਂ ਦੀ ਨੇੜਤਾ ਹੁੰਦੀ ਹੈ ਜਾਂ ਜਿਹੜੇ ਪੁਲਿਸ ਅਫਸਰ ਉਹਨਾਂ ਦੇ ਚਹੇਤੇ ਹੁੰਦੇ ਨੇ, ਉਹਨਾਂ ਨੂੰ ਡੀਜੀਪੀ ਲਾਉਂਦੇ ਨੇ। ਸੋ ਸਿਧਾਰਥ ਚਟੋਪਾਧਿਆਏ ਵੀ ਜਦੋਂ ਇਹ ਮੈਰਿਟ ਤੇ ਡੀਜੀਪੀ ਲੱਗ ਸਕਦੇ ਸੀ, ਉਦੋਂ ਇਹ ਨਹੀਂ ਲੱਗੇ। ਕਈ ਵਾਰ ਹੁੰਦਾ, ਹੁਣ ਵੀ punjab ਦੇ ਵਿੱਚ ਸੀਨੀਅਰਿਟੀ ਦੇ ਹਿਸਾਬ ਨਾਲ ਜਿਹੜੇ ਗੌਰਵ ਯਾਦਵ ਨੇ, ਉਹਨਾਂ ਤੋਂ ਕਈ ਹੋਰ ਉੱਪਰ ਅਫਸਰ ਹੈਗੇ ਨੇ, ਪਰ ਡੀਜੀਪੀ ਗੌਰਵ ਯਾਦਵ ਲੱਗੇ ਹੋਏ ਨੇ ਕਿਉਂਕਿ punjab ਦੀ ਸਰਕਾਰ ਨੂੰ ਉਹਨਾਂ ਤੇ ਭਰੋਸਾ ਹੈ ਜਾਂ ਇਹ ਕਹਿ ਲਓ ਕਿ ਉਹਨਾਂ ਦੇ ਪਸੰਦੀਦਾ ਅਫਸਰ ਨੇ। ਹੁਣ ਜਿਹੜੇ ਸਿਧਾਰਥ ਚਟੋਪਾਧਿਆਏ ਨੇ ਸਵਾਲ ਚੱਕੇ ਹੈ, ਪਹਿਲੀ ਗੱਲ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਇਹ ਲਗਾਤਾਰ ਇਸ ਤਰ੍ਹਾਂ ਦੀ ਧਾਰਨਾ ਫੇਰ ਬਣਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਏ ਤੇ ਸ਼ੱਕ ਖੜੇ ਹੋ ਗਏ ਕਿ ਕੀ ਸੱਚਮੁੱਚ ਬਿਕਰਮ ਸਿੰਘ ਮਜੀਠੀਆ ਕੋਲੇ ਡਰੱਗ ਦੇ ਧੰਦੇ ਚੋਂ ਕੋਈ ਪੈਸਾ ਆਇਆ।
ਇਹ ਜਾਂਚ ਹੈ ਜਿਹੜੀ, ਉਹਦੀ ਵਕਾਲਤ ਕੀਤੀ ਹੈ ਹੁਣ ਸਿਧਾਰਥ ਚਟੋਪਾਧਿਆਏ ਨੇ ਵੀ। ਸਿਧਾਰਥ ਚਟੋਪਾਧਿਆਏ ਨੇ ਅੱਜ ਅਫਸਰਾਂ ਨੂੰ, punjab police ਦੇ ਸਿੱਟ ਵਾਲਿਆਂ ਨੂੰ, ਦੂਜਿਆਂ ਨੂੰ ਮੁਲਾਕਾਤ ਕੀਤੀ, ਵਿਜੀਲੈਂਸ ਵਾਲਿਆਂ ਨੂੰ, ਔਰ ਉਹਨਾਂ ਨੂੰ ਦੱਸਿਆ ਕਿ 2021 ਚ ਜਦੋਂ ਉਹਨਾਂ ਨੇ ਕੇਸ ਦਰਜ ਕੀਤਾ ਸੀ ਤੇ ਉਹਨਾਂ ਕੋਲੇ ਉਹਦੇ ਪਿੱਛੇ ਕਿਹੜੇ-ਕਿਹੜੇ ਲੌਜਿਕ, ਤਰਕ, ਐਵੀਡੈਂਸ ਸੀ, ਸਬੂਤ ਸੀ। ਇੱਕ ਤਰੀਕੇ ਨਾਲ ਪੂਰੇ ਕੇਸ ਦੀ ਜਾਣਕਾਰੀ ਦੇ ਕੇ ਆਏ ਨੇ ਸਿਧਾਰਥ ਚਟੋਪਾਧਿਆਏ। ਪਰ ਬੜੀ ਹੈਰਾਨੀ ਵਾਲੀ ਗੱਲ ਹੈ, ਜਦੋਂ 2021 ਚ ਕੇਸ ਦਰਜ ਕਰ ਦਿੰਦੇ ਨੇ ਸਿਧਾਰਥ ਚਟੋਪਾਧਿਆਏ ਦੀ ਅਗਵਾਈ ਚ punjab police ਦੇ ਅਫਸਰ, 21 ਤੋਂ ਲੈ ਕੇ ਅੱਜ ਅਸੀਂ 25 ਚ ਆ ਗਏ ਹਾਂ ਔਰ 25 ਦਾ ਵੀ ਜੂਨ ਖਤਮ ਹੋਣ ਵਾਲਾ ਹੈ। ਇਹਦਾ ਮਤਲਬ ਹੈ ਕਿ ਸਾਡੀਆਂ ਸਰਕਾਰਾਂ ਅਗਰ ਕਿਸੇ ਤੇ ਕਾਰਵਾਈ ਕਰਨਾ ਚਾਹੁੰਦੀਆਂ ਨੇ, ਉਸ ਵੇਲੇ ਕਰਦੀਆਂ ਨੇ ਜਦੋਂ ਉਹਨਾਂ ਦੇ ਮਨ ਚ ਆ ਜਾਂਦਾ ਵੀ ਹੁਣ ਆਪਾਂ ਇਹਨੂੰ ਅੰਦਰ ਦੇਣਾ, ਇਹਨੂੰ ਫੜੀਏ, ਇਹਦੇ ਤੇ ਪਰਚਾ। ਮੈਰਿਟ ਦੇ ਉੱਤੇ ਬਿਕਰਮ ਮਜੀਠੀਏ ਦਾ ਕੇਸ ਕਿਸੇ ਸਰਕਾਰ ਨੇ ਡਿਸਾਈਡ ਨਹੀਂ ਕੀਤਾ। ਆਪ ਵਾਲੀ ਸਰਕਾਰ ਨੇ ਵੀ ਮੈਰਿਟ ਤੇ ਨਹੀਂ ਕੀਤਾ ਬਿਕਰਮ ਮਜੀਠੀਏ ਦਾ ਕੇਸ ਵੀ ਪ੍ਰਾਇਓਰਟੀ ਤੇ ਅਸੀਂ ਇਹਨੂੰ ਹੱਲ ਕਰੀਏ। ਉਹ ਠੀਕ ਹੈ, ਕਿਉਂਕਿ ਬਿਕਰਮ ਮਜੀਠੀਆ ਵੀ ਸਿਆਸੀ ਪੰਗੇ ਲੈਂਦਾ ਸੀ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ, ਕਦੀ bhagwant mann ਤੇ ਟਿੱਚਰ ਕਰਤੀ, ਕਦੇ ਕੋਈ ਉਹਦੀ ਉਹਨਾਂ ਦੇ ਜਿਹੜਾ ਨਿੱਜੀ, ਹਰ ਵਿਅਕਤੀ ਦੀ ਇੱਕ ਨਿੱਜੀ ਜ਼ਿੰਦਗੀ ਹੈ, ਨਿੱਜੀ ਜ਼ਿੰਦਗੀ ਤੇ ਟਿੱਪਣੀਆਂ ਕਰਤੀਆਂ ਮਜੀਠੀਏ ਨੇ। ਕਦੀ ਇਹ ਕਹਿਤਾ ਵੀ ਲੀਵਰ ਖਰਾਬ ਹੈ ਮੁੱਖ ਮੰਤਰੀ ਦਾ, ਬੜੀ ਚਿੰਤਾ ਮੈਨੂੰ, ਕਦੀ ਕਿਸੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਪਾਤੀਆਂ। ਸੋ ਬਿਕਰਮ ਮਜੀਠੀਆ ਵੀ ਸਿਆਸੀ ਇਲਤਾਂ ਤਾਂ ਕਰਦਾ ਸੀ। ਉਂਝ ਠੀਕ ਹੈ, ਬਿਕਰਮ ਮਜੀਠੀਆ ਦਾ ਲੋਕਾਂ 'ਚ ਵੀ ਮਜੀਠਾ ਹਲਕੇ 'ਚ ਆਧਾਰ ਹੈ ਤੇ akali dal 'ਚ ਵੀ ਉਹਦੀ ਇੱਕ ਫੈਨ ਫੋਲੋਇੰਗ ਬਣੀ ਹੋਈ ਹੈ, ਲੀਡਰਸ਼ਿਪ ਉਹਦੀ ਬਣੀ ਹੋਈ ਹੈ। ਪਰ ਮਜੀਠੀਆ ਦੀਆਂ ਇਲਤਾਂ ਨੇ ਵੀ ਸਰਕਾਰ ਨੂੰ ਮਜਬੂਰ ਕੀਤਾ ਵੀ ਹੁਣ ਇਹਨੂੰ ਫੜੋ, ਇਹਦੇ ਸਾਰੇ ਕੇਸ ਕੂਸ ਖੋਲੋ। ਜਿਸ ਤਰ੍ਹਾਂ ਸਾਡਾ ਪੋਲੀਟੀਕਲ ਸਿਸਟਮ ਚੱਲਦਾ ਹੈ, ਅਸੀਂ ਆਮ ਦੇਖਦੇ ਹਾਂ ਪਿਛਲੇ ਸਮਿਆਂ ਦੇ ਵਿੱਚ। ਤੇ ਜਿਹੜੀ ਗੱਲ ਸਿਧਾਰਥ ਚਟੋਪਾਧਿਆਏ ਉਹਨਾਂ ਨੇ ਕਹੀ ਹੈ ਕਿ 2012 ਦੇ ਵਿੱਚ ਵੀ ਜਦੋਂ ਇਹ ਪੂਰੇ ਮਾਮਲੇ ਉੱਭਰੇ ਸੀ ਜਾਂ ਮਜੀਠੀਆ ਮੰਤਰੀ ਸੀ, ਉਦੋਂ ਵੀ ਸਾਡੇ ਕੋਲੇ ਸਬੂਤ ਸੀ, ਉਦੋਂ ਦੀ ਸਰਕਾਰ ਨੇ ਕਾਰਵਾਈ ਨਹੀਂ ਹੋਣ ਦਿੱਤੀ। ਹਾਲਾਂਕਿ ਸਿਧਾਰਥ ਚਟੋਪਾਧਿਆਏ ਕਹਿੰਦੇ ਕਿ ਮੈਂ sukhbir ਤੇ ਇਲਜ਼ਾਮ ਨਹੀਂ ਲਾਉਂਦਾ ਕੋਈ, ਪਰ ਉਸ ਵੇਲੇ ਦੀ ਸਰਕਾਰ 'ਚ ਵੀ ਕਾਰਵਾਈ ਨਹੀਂ ਹੋਈ। ਆਹ ਇੱਕ ਨਵਾਂ ਐਂਗਲ ਜੁੜ ਗਿਆ। ਹੁਣ ਇਹ ਸਵਾਲ ਇਹ ਖੜੇ ਹੁੰਦੇ ਨੇ ਵੀ ਕੀ ਜਿਹੜੇ ਸਬੂਤ ਨੇ ਸੱਚਮੁੱਚ punjab police ਕੋਲੇ 2012 'ਚ ਵੀ ਸਬੂਤ ਸੀਗੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ? ਅਗਰ ਉਹ ਸਬੂਤ ਸੀਗੇ ਤੇ ਕਿਉਂ ਪ੍ਰਕਾਸ਼ ਸਿੰਘ ਬਾਦਲ, sukhbir singh badal ਨੇ ਉਹਨਾਂ ਸਬੂਤਾਂ ਤੇ ਕਾਰਵਾਈ ਨਹੀਂ ਕੀਤੀ? ਦੇਖੋ, ਕਿਉਂਕਿ ਮੌਕੇ ਦਾ ਅਫਸਰ ਸਿਧਾਰਥ ਚਟੋਪਾਧਿਆਏ ਉਦੋਂ ਵੀ ਐਸਐਸਪੀ ਪੱਧਰ ਦੇ ਅਧਿਕਾਰੀ ਤਾਂ ਸੀਗੇ ਨਾ, ਹੋ ਸਕਦਾ ਹੈ ਐਸਐਸਪੀ ਤੋਂ ਵੱਡੀ ਪੋਸਟਿੰਗ ਤੇ ਵੀ ਉਹਨਾਂ ਨੇ ਸਰਵ ਕੀਤਾ ਹੋਵੇ। ਰਿਟਾਇਰ ਤਾਂ ਹੁਣ ਹੋਏ ਨੇ, 39 ਸਾਲ ਦੀ ਸਰਵਿਸ ਆ ਉਹਨਾਂ ਦੀ, 1986 ਬੈਚ ਦੇ ਆਈਪੀਐਸ ਅਫਸਰ ਨੇ punjab ਦੇ। ਮੂਲ ਰੂਪ ਦੇ ਵਿੱਚ ਸਿਧਾਰਥ ਚਟੋਪਾਧਿਆਏ ਜੀ ਹੈ, ਇਹਨਾਂ ਦਾ ਸੰਬੰਧ ਬੰਗਾਲ ਨਾਲ ਹੈ।
ਇਹ ਬੰਗਾਲ ਦੇ ਜੰਮਪਲ ਨੇ ਤੇ ਇੱਥੇ Punjab ਯੂਨੀਵਰਸਿਟੀ ਚੰਡੀਗੜ੍ਹ 'ਚ ਵੀ ਪੜ੍ਹੇ ਨੇ, ਫਿਰ ਵਿਆਹ ਵੀ ਇਹਨਾਂ ਦਾ ਹੋਇਆ ਇੱਥੇ। ਹੁਣ ਸਵਾਲ ਇਹ ਹੈ ਕਿ ਉਹ ਹਜੇ ਵੀ Punjab 'ਚ ਹੀ ਨੇ ਔਰ ਸਰਗਰਮ ਨੇ। ਅੱਜ ਜਿਹੜੀ ਇਨਫੋਰਮੇਸ਼ਨ ਦੇ ਕੇ ਆਏ ਨੇ, ਬਿਕਰਮ ਮਜੀਠੀਆ ਦੀਆਂ ਚਿੰਤਾਵਾਂ ਇਸ ਪੱਖੋਂ ਵਧਣਗੀਆਂ ਕਿ ਇੱਕ ਡੀਜੀਪੀ ਜਦੋਂ ਇਹ ਕਹਿ ਦਿੰਦਾ ਔਨ ਰਿਕਾਰਡ ਕਿ ਸਾਡੇ ਕੋਲੇ ਸਫੀਸ਼ੀਐਂਟ ਸਬੂਤ ਸੀ, ਔਰ ਹੁਣ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਕਿ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਟਿੰਗ ਏਜੰਸੀਆਂ ਅੱਗੇ ਵਧਣਗੀਆਂ ਕਿ ਜਿਹੜੀਆਂ ਬਾਹਰਲੀਆਂ ਕੰਪਨੀਆਂ ਬਾਰੇ ਦੱਸਿਆ ਜਾ ਰਿਹਾ ਹੈ ਕਿ ਬਾਹਰਲੀਆਂ ਕੰਪਨੀਆਂ ਤੋਂ ਬਿਕਰਮ ਸਿੰਘ ਮਜੀਠੀਆ ਦਾ ਤਾਲਮੇਲ ਸੀ, ਕਿਸੇ ਤਰ੍ਹਾਂ ਦਾ ਵਪਾਰ ਸੀ ਜਾਂ ਪੈਸਿਆਂ ਦੀ ਟ੍ਰਾਂਜੈਕਸ਼ਨ ਹੋਈ ਹੈ। ਮੈਨੂੰ ਇਹ ਲੱਗਦਾ ਸੰਦੀਪ ਜੀ ਕਿ ਹੁਣ ਏਜੰਸੀਆਂ ਉਸ ਜਿਹੜੀ ਉਹ ਟਰਾਂਸਫਰ ਹੋਏ ਨੇ, ਮਨੀ ਟ੍ਰਾਂਜੈਕਸ਼ਨਸ ਨੇ, ਉਹਨੂੰ ਗੰਭੀਰਤਾ ਦੇ ਨਾਲ ਲੱਭਣਗੀਆਂ ਕਿ ਕਿਹਨਾਂ ਹਾਲਾਤਾਂ 'ਚ ਪੈਸੇ ਆਏ, ਕੀ ਉਹ ਪੈਸਿਆਂ ਦਾ ਆਉਣਾ ਲੀਗਲ ਸੀ। ਬਿਕਰਮ ਮਜੀਠੀਆ ਦੇ ਸੀਏ, ਬਿਕਰਮ ਮਜੀਠੀਆ ਦੇ ਅਕਾਊਂਟੈਂਟ, ਉਹ ਵੀ ਆਪਣੇ ਆਪਣੇ ਤਰਕ ਦੇਣਗੇ, ਕਿਉਂਕਿ ਕੱਲ ਅਰਸ਼ਦੀਪ ਕਲੇਰ ਵੀ ਕਹਿ ਰਹੇ ਸੀ ਕਿ ਜਿਹੜੀਆਂ ਬਾਹਰਲੀਆਂ ਕੰਪਨੀਆਂ ਨੇ ਉਹ ਮਨਜ਼ੂਰਸ਼ੁਦਾ ਕੰਪਨੀਆਂ ਨੇ, ਸਰਕਾਰੀ ਨਿਯਮਾਂ ਮੁਤਾਬਕ ਕੰਮ ਕਰਦੀਆਂ ਨੇ। ਪਰ ਹਰ ਦਿਨ ਨਵੇਂ-ਨਵੇਂ ਖੁਲਾਸੇ ਇਸ ਮਾਮਲੇ 'ਚ ਹੋ ਰਹੇ ਨੇ ਔਰ ਹੁਣ sukhbir badal ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਤੇ 2012 ਵਾਲੀ ਤੇ ਫਿਰ ਸਵਾਲ ਖੜੇ ਹੋਣਗੇ। ਔਰ ਤੁਹਾਨੂੰ ਯਾਦ ਹੋਣਾ ਇੱਕ ਵੇਲਾ ਆ ਗਿਆ ਸੀ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਬਣਾਤਾ ਸੀ। ਉਸ ਤੋਂ ਪਹਿਲਾਂ ਹਾਲਾਂਕਿ ਸੁਰੇਸ਼ ਅਰੋੜਾ ਵੀ ਰਹੇ ਉਸ ਤੋਂ ਪਹਿਲਾਂ ਵਾਹਵਾ ਸਮਾਂ ਡੀਜੀਪੀ। ਸੋ ਇਹ ਜਿਹੜੇ ਸਾਰੇ ਅਫਸਰ ਨੇ ਜਿਹੜੇ ਡੀਜੀਪੀ ਰਹੇ ਨੇ, ਕੀ ਇਹਨਾਂ ਨੂੰ ਪਤਾ ਸੀ? ਜੇ ਸਿਧਾਰਥ ਚਟੋਪਾਧਿਆਏ ਨੂੰ ਪਤਾ ਸੀ, ਸਿਧਾਰਥ ਚਟੋਪਾਧਿਆਏ ਤਾਂ ਡੀਜੀਪੀ ਬਣੇ ਨੇ 2017 ਚ, ਮਾਫ ਕਰਨਾ 2021 ਚ।
21 'ਚ।
ਤੋ ਅਗਰ ਸਿਧਾਰਥ ਚਟੋਪਾਧਿਆਏ ਇਹ 2012 ਚ ਵੀ ਜਾਣਦੇ ਸੀ ਕਿ ਸਬੂਤ ਸੀ, ਤੇ ਫਿਰ ਤਾਂ ਸੁਮੇਧ ਸੈਣੀ ਨੂੰ ਵੀ ਪਤਾ ਹੋਣਾ ਕੁਝ ਨਾ ਕੁਝ, ਫਿਰ ਤਾਂ ਸੁਰੇਸ਼ ਅਰੋੜਾ ਹੋਣਾ ਨੂੰ ਵੀ ਪਤਾ ਹੋਣਾ ਕੁਝ ਨਾ ਕੁਝ।
ਮੈਂ ਸਵਾਲ ਹੀ ਤੁਹਾਨੂੰ ਇਹ ਕਰਨ ਲੱਗਾ ਸੀ, ਫੇਰ ਤੇ ਸਾਰੀ ਕੈਬਨਿਟ ਨੂੰ ਪਤਾ ਹੋਣਾ, ਸਰਕਾਰ ਨੂੰ ਪਤਾ ਹੋਣਾ, ਕਿਉਂਕਿ ਇਹ ਤਾਂ 2012 ਤੋਂ ਸ਼ੁਰੂ ਕਰਦੇ ਆ ਗੱਲ ਹੀ ਆਪਣੀ ਇਹਨਾਂ ਦੀ ਜਿਹੜੀ ਆ 2012 ਤੋਂ ਹੁੰਦੀ ਆ, ਤੇ 2012 ਤੋਂ 17 ਤੱਕ ਆਪਣਾ akali dal ਦੀ ਸਰਕਾਰ ਸੀ, ਉਸ ਤੋਂ ਪਹਿਲਾਂ 7 ਤੋਂ 12 ਤੱਕ ਸੀ।
ਪਰ ਇੱਥੇ ਅਸੀਂ ਇਹ ਵੀ ਦੇਖੀਏ ਨਾ ਕਿ ਸਿਧਾਰਥ ਚਟੋਪਾਧਿਆਏ ਦਾ ਦਾਅਵਾ ਹੈ ਕਿ ਉਹਨਾਂ ਸਬੂਤ ਸੀ, ਕੀ ਉਸ ਵੇਲੇ ਦੀ ਬਾਕੀ ਦੀ ਪੁਲਿਸ ਇਸ ਗੱਲ ਨੂੰ ਮੰਨੂਗੀ? ਇਹ ਉਸ ਵੇਲੇ ਦੇ ਕਿਸੇ ਨਾ ਕਿਸੇ ਅਫਸਰ ਨੂੰ, ਸੁਮੇਧ ਸੈਣੀ ਨੂੰ ਬੋਲਣਾ ਚਾਹੀਦਾ ਹੈ, ਸੁਮੇਧ ਸੈਣੀ ਨੂੰ ਬੋਲਣਾ ਚਾਹੀਦਾ ਹੈ, ਸੁਰੇਸ਼ ਅਰੋੜਾ ਉਹਨਾਂ ਨੂੰ ਬੋਲਣਾ ਚਾਹੀਦਾ ਹੈ, ਹੋਰ ਸਾਡੇ ਦਿਨਕਰ ਗੁਪਤਾ ਡੀਜੀਪੀ ਰਹੇ ਨੇ, ਦਿਨਕਰ ਗੁਪਤਾ ਨੂੰ ਬੋਲਣਾ ਚਾਹੀਦਾ ਕਿ ਕੀ ਸੱਚਮੁੱਚ ਉਸ ਵੇਲੇ ਸਬੂਤ ਸੀਗੇ ਬਿਕਰਮ ਮਜੀਠੀਆ ਕੋਲੇ? ਚਲੋ, ਪਰ ਜੇ ਹੁਣ ਦੀ ਗੱਲ ਕਰੀਏ, ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਜਾਂਚ ਹੈ ਉਹ ਮੈਨੂੰ ਲੱਗਦਾ ਹੈ ਸਾਰੀਆਂ ਏਜੰਸੀਆਂ ਅੱਗੇ ਵਧਾਉਣਗੀਆਂ। ਬਿਕਰਮ ਮਜੀਠੀਏ ਨੂੰ ਸਾਰੇ ਸਬੂਤ ਹੁਣ ਵੀ ਦੇਣੇ ਪੈਣਗੇ, ਅਗਰ ਤਾਂ ਉਹਨਾਂ ਨੂੰ ਜਿੰਨੇ ਪੈਸੇ ਟਰਾਂਸਫਰ ਹੋਏ ਨੇ, ਅਗਰ ਤਾਂ ਸਾਰੇ ਜੈਨੂਅਨ ਨੇ, ਫਿਰ ਤਾਂ ਬਿਕਰਮ ਮਜੀਠੀਆ ਬਚ ਜੂ। ਅਗਰ ਉਹ ਪੈਸੇ ਜੈਨੂਅਨ ਨਹੀਂ, ਅਗਰ ਕਿਤੇ ਨਾ ਕਿਤੇ ਲਿੰਕ ਨਸ਼ੇ ਕਾਰੋਬਾਰ ਨਾਲ ਜੁੜਦਾ ਹੈ ਜਾਂ ਗੈਰ ਕਾਨੂੰਨੀ ਮਨੀ ਟ੍ਰਾਂਜੈਕਸ਼ਨ ਨਾਲ ਜੁੜਦਾ ਹੈ, ਫਿਰ ਬਿਕਰਮ ਮਜੀਠੀਆ ਤੇ ਸ਼ੱਕ ਦੇ ਸਵਾਲ ਵੀ ਖੜੇ ਹੋਣਗੇ ਤੇ ਫਿਰ ਕੇਸ ਵੀ ਬਿਕਰਮ ਮਜੀਠੀਆ ਦੇ ਉੱਤੇ, ਅਗਰ ਕੋਈ ਹਵਾਲਾ ਹਵੂਲਾ ਦੇ ਜ਼ਰੀਏ ਪੈਸਾ ਟਰਾਂਸਫਰ ਹੁੰਦਾ ਹੈ, ਤਾਂ ਫਿਰ ਉਸ ਸਬੰਧ ਦੇ ਵਿੱਚ ਵੀ ਕੇਸ ਦਰਜ ਹੋ ਸਕਦੇ ਨੇ ਬਿਕਰਮ ਮਜੀਠੀਆ ਤੇ।
ਡੱਲਾ ਸਾਹਿਬ, ਇਹਦੇ ਨਾਲ ਆਪਾਂ ਇਹ ਵੀ ਗੱਲ ਕਰੀਏ ਨਾ panthak ਸਿਆਸਤ ਦੀ, ਜਿਹੜੀ ਹੁਣ ਉਹਦੀ ਜਿਹੜੀ ਟਰਮ ਹੈ ਉਹ ਚੇਂਜ ਹੁੰਦੀ ਪਈ ਆ, ਥੋੜਾ ਹੌਲੀ ਹੌਲੀ ਉਹਦੇ ਵਿੱਚ ਇੱਕ ਸ਼ਿਫਟ ਆ ਰਿਹਾ। ਅੱਜ ਮਾਝੇ ਦੇ ਵਿੱਚ ਜਦੋਂ ਮੁਲਾਕਾਤ ਹੁੰਦੀ ਹੈ 5 ਮੈਂਬਰੀ ਕਮੇਟੀ ਦੀ ਤੇ ਅੰਮ੍ਰਿਤਪਾਲ singh ਹੋਣਾ ਦੀ ਪਾਰਟੀ ਵਾਰਸ punjab ਦੇ, ਇਹਦੇ ਕੀ ਸੰਕੇਤ ਆ? ਤੇ ਨਾਲ ਹੀ ਹੁਣ ਜ਼ਿਮਨੀ ਚੋਣ ਫੇਰ ਆ ਗਈ ਆ ਤਰਨ ਤਾਰਨ ਦੇ ਵਿੱਚ, ਕਿਉਂਕਿ ਡਾਕਟਰ ਕਸ਼ਮੀਰ singh ਸੋਹਲ ਜਿਹੜੇ ਆ ਉਹ ਸਦੀਵੀ ਵਿਛੋੜਾ ਦੇ ਗਏ ਆ।
ਦੇਖੋ, ਇਹ ਬੜੀ ਮੰਦਭਾਗੀ ਗੱਲ ਹੈ ਕਿ ਉਹ ਵੀ ਦੁਨੀਆ ਤੋਂ ਚਲੇ ਗਏ ਡਾਕਟਰ ਕਸ਼ਮੀਰ singh ਸੋਹਲ, ਔਰ ਬਿਮਾਰ ਸੀ ਪਿਛਲੇ ਕਾਫੀ ਸਮੇਂ ਤੋਂ। ਮੁੱਖ ਮੰਤਰੀ bhagwant mann ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ। ਹਲਕੇ ਦੇ ਲੋਕਾਂ ਦੇ ਵਿੱਚ ਵੀ ਦੁੱਖ ਇਸ ਗੱਲ ਦਾ ਹੈ, ਪਰ ਕਿਉਂਕਿ ਸਾਡਾ ਜਿਹੜਾ ਸੰਵਿਧਾਨ ਹੈ, ਅਗਰ ਕੋਈ ਵੀ ਸੀਟ ਵਿਹਲੀ ਹੁੰਦੀ ਹੈ ਤੇ 6 ਮਹੀਨਿਆਂ ਦੇ ਵਿੱਚ ਵਿੱਚ ਉੱਥੇ ਚੋਣਾਂ ਕਰਾਉਣੀਆਂ ਲਾਜ਼ਮੀ ਹੈ ਤਾਂ ਕਿ ਲੋਕਾਂ ਦੀ ਨੁਮਾਇੰਦਗੀ ਖਤਮ ਨਾ ਹੋਵੇ। ਹੁਣ ਉੱਥੇ ਅਗਲੇ 6 ਮਹੀਨਿਆਂ ਦੇ ਵਿੱਚ ਚੋਣਾਂ ਹੋਣਗੀਆਂ। ਹੁਣ ਜੂਨ ਹੈ, ਅਸੀਂ ਇਹ ਮੰਨ ਕੇ ਚੱਲੀਏ ਕਿ ਅੱਜ ਅਗਰ 26 ਜੂਨ ਹੈ ਤੇ 26 ਦਸੰਬਰ ਤੱਕ, 26 ਦਸੰਬਰ ਤੱਕ ਚੋਣਾਂ ਉੱਥੇ ਕਰਾਉਣੀਆਂ ਲਾਜ਼ਮੀ ਹੈ 6 ਮਹੀਨਿਆਂ ਦੇ ਵਿੱਚ ਵਿੱਚ। ਚੋਣ ਉਸ ਤੋਂ ਪਹਿਲਾਂ ਵੀ ਹੋ ਸਕਦੀ ਹੈ। ਇਹਦਾ ਮਤਲਬ ਹੈ punjab ਦਾ ਪਿੱਛਾ ਜ਼ਿਮਨੀ ਚੋਣਾਂ ਨੇ ਛੱਡਿਆ ਨਹੀਂ। ਆ ਭਾਰਤ ਭੂਸ਼ਣ ਆਸ਼ੂ ਵਾਲੀ ਜ਼ਿਮਨੀ ਚੋਣ ਦਾ ਰੌਲਾ ਹਜੇ ਮੁੱਕਿਆ ਨਹੀਂ, ਉਹ ਵੀ ਉਹਦੇ ਸਾਈਡ ਇਫੈਕਟ ਬਾਹਰ ਆਈ ਜਾਂਦੇ ਨੇ, ਲੜੀ ਜਾਂਦੇ ਨੇ ਕਾਂਗਰਸੀ ਆਪਸ 'ਚ, ਤੇ ਇੱਕ ਚੋਣ ਹੋਰ ਆ ਗਈ। ਹੁਣ ਇਹ ਗੱਲ ਠੀਕ ਹੈ,
ਡੱਲਾ ਸਾਹਿਬ, ਅੱਜ 27 ਜੂਨ ਹੈ।
ਅੱਜ 27 ਜੂਨ ਹੈ, ਹਾਂਜੀ। ਸੋ 27 ਜੂਨ ਤੋਂ ਪਹਿਲਾਂ ਪਹਿਲਾਂ 6 ਮਹੀਨਿਆਂ ਦੇ ਵਿੱਚ ਵਿੱਚ ਹੋਏਗੀ। ਹੁਣ ਸੰਦੀਪ ਜੀ, ਜਿਹੜੀ ਅੱਜ ਮੀਟਿੰਗ ਵੀ ਹੋਈ ਹੈ, ਅੱਜ 5 ਮੈਂਬਰੀ ਕਮੇਟੀ ਦੇ ਪੰਜੇ ਮੈਂਬਰ ਬੀਬੀ ਸਤਵੰਤ ਕੌਰ, ਇਕਬਾਲ singh ਝੁੰਦਾ, ਮਨਪ੍ਰੀਤ ਇਆਲੀ, ਗੁਰਪ੍ਰਤਾਪ ਵਡਾਲਾ, ਇਹ ਸਾਰੇ ਲੋਕ ਨੇ ਜਿਹੜੇ ਇਹਨਾਂ ਨੇ ਮੁਲਾਕਾਤ ਕੀਤੀ ਹੈ ਵਾਰਿਸ punjab ਦੇ ਜਥੇਬੰਦੀ ਦੇ ਜਿਹੜੇ ਆਗੂ ਸੀ, ਅੰਮ੍ਰਿਤਪਾਲ singh ਦੇ ਪਿਤਾ ਵੀ ਸੀ ਉੱਥੇ, ਜਿਹੜੇ ਐਮਪੀ ਨੇ ਸਰਬਜੀਤ singh ਖਾਲਸਾ, ਉਹ ਵੀ ਉੱਥੇ ਮੌਜੂਦ ਸੀ।
ਸਰਬਜੀਤ singh ਖਾਲਸਾ,
ਸੋ ਇਹਨਾਂ ਦੀ ਜਥੇਬੰਦੀ ਦੇ ਹੋਰ ਆਗੂ ਵੀ ਸੀ ਉੱਥੇ। ਔਰ ਇਹ ਮੀਟਿੰਗ ਬਹੁਤ, ਜੋ ਮੈਨੂੰ ਪਤਾ ਲੱਗਿਆ, ਬੜੀ ਮਹੱਤਵਪੂਰਨ ਹੋਈ ਹੈ ਕਿ ਕਿਵੇਂ punjab 'ਚ panthak ਧਿਰਾਂ ਨੂੰ ਇਕੱਠਾ ਕੀਤਾ ਜਾਵੇ ਔਰ ਕਿਵੇਂ panthak ਧਿਰਾਂ ਦੇ ਜ਼ਰੀਏ, ਇਹਨਾਂ ਦੀ ਆਪਸੀ ਸਾਂਝ ਦੇ ਜ਼ਰੀਏ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਉਹਨੂੰ ਲਾਗੂ ਕਰਾਇਆ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਵਿੱਚ panthak ਸਾਂਝ ਦੀ ਗੱਲ ਕੀਤੀ ਗਈ ਸੀ ਕਿ ਸਾਰੀਆਂ akali ਧਿਰਾਂ ਇਕੱਠੀਆਂ ਹੋਣ। ਹੁਣ ਇਹ ਗੱਲਬਾਤ ਸ਼ੁਰੂ ਹੋਈ ਹੈ, ਮਿਲ ਜੁਲ ਕੇ ਯਤਨ ਹੋਣਗੇ, ਪਰ ਵੱਡੀ ਗੱਲ ਸੰਦੀਪ ਜੀ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਤੋਂ ਪਹਿਲਾ ਟੀਚਾ 5 ਮੈਂਬਰੀ ਦਾ ਵੀ ਇਹੀ ਹੈ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਗੁਰਦੁਆਰਾ ਚੋਣ ਕਮਿਸ਼ਨ ਵੀ ਤਿਆਰ ਹੈ ਲਗਭਗ, ਮਾੜੇ ਮੋਟੇ ਕੋਈ ਕਾਨੂੰਨੀ ਅੜਿੱਕੇ ਨੇ ਤੇ ਉਹ ਨਿਕਲ ਜਾਣੇ ਨੇ। ਅਗਸਤ, ਸਤੰਬਰ, ਅਕਤੂਬਰ ਇਹ ਚੋਣਾਂ ਜ਼ਿਮਨੀ, ਮਾਫ ਕਰਨਾ, ਐਸਜੀਪੀਸੀ ਦੀਆਂ, ਇਹ ਲਗਭਗ ਅਸੀਂ ਤੈਅ ਮੰਨ ਕੇ ਚੱਲਦੇ ਹਾਂ, ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਹੈ, ਕੇਂਦਰ ਦੀ ਸਰਕਾਰ ਵੀ ਇਹ ਦੇਖਣਾ ਚਾਹੂਗੀ ਕਿ ਜਿਹੜਾ panthak ਵੋਟਰ ਹੈ ਅੱਜ ਕਿਸ ਦੇ ਨਾਲ ਹੈ। sukhbir singh badal ਪ੍ਰਕਾਸ਼ singh badal ਤੋਂ ਬਾਅਦ ਅੱਜ ਤੱਕ ਆਪਣੀ ਛਵੀ ਇੱਕ panthak ਲੀਡਰ ਦੀ ਨਹੀਂ ਬਣਾ ਸਕਿਆ। ਬਿਕਰਮ singh ਮਜੀਠੀਆ ਇੱਕ ਵਾਰ ਫੇਰ ਜੇਲ੍ਹ 'ਚ ਚਲਿਆ ਗਿਆ, ਪੁਲਿਸ ਕਸਟਡੀ 'ਚ ਚਲਿਆ ਗਿਆ ਵਿਜੀਲੈਂਸ ਬਿਊਰੋ ਦੀ। ਹੁਣ ਕੀ ਪਤਾ ਉਹ ਕਿੰਨੀ ਦੇਰ ਜੇਲ੍ਹ 'ਚ ਰਹੂਗਾ। ਜ਼ਮਾਨਤ ਹੋਣ ਨੂੰ 15-20 ਦਿਨਾਂ 'ਚ ਹੋ ਜੇ, ਨਾ ਹੋਣ ਨੂੰ ਅਗਰ ਉਹ ਡਰੱਗ ਵਾਲੇ ਕੇਸ ਦੇ ਵਿੱਚ ਐਵੀਡੈਂਸ ਮਿਲ ਗਏ, ਅਗਰ ਇਸ ਪੈਸੇ ਦਾ ਕੋਈ ਇਹੋ ਜਿਹਾ ਸਬੂਤ ਲੱਭ ਲਿਆ ਪੁਲਿਸ ਨੇ ਵੀ ਇਹ ਡਰੱਗ ਮਨੀ ਨਾਲ ਜੁੜਿਆ ਪੈਸਾ, ਤੇ ਫਿਰ ਉਹਦੀ ਸੁਪਰੀਮ ਕੋਰਟ ਜ਼ਮਾਨਤ ਖਾਰਜ ਕਰ ਸਕਦਾ ਹੈ। ਫਿਰ ਬਿਕਰਮ ਮਜੀਠੀਆ ਛੇਤੀ ਛੇਤੀ ਬਾਹਰ ਨਹੀਂ ਨਿਕਲਦਾ। ਜੇ ਕਿਤੇ ਇਹ ਸਾਬਤ ਹੋ ਗਿਆ ਵੀ ਕੋਈ ਪੈਸਾ ਜਿਹੜਾ ਉਹ ਡਰੱਗ ਮਨੀ ਨਾਲ ਜੁੜਿਆ। ਹੁਣ sukhbir badal ਘਿਰਿਆ ਪਿਆ ਸਾਰੇ ਪਾਸੇ। sukhbir badal ਤੇ ਇਲਜ਼ਾਮ ਲੱਗਦੇ ਨੇ ਕਿ ਉਹ ਤਖਤ ਸਾਹਿਬਾਨਾਂ ਦੀ ਪਰੰਪਰਾ, ਮਾਨ ਮਰਿਆਦਾ ਬਚਾ ਨਹੀਂ ਸਕਿਆ। sukhbir ਤਾਂ ਕਹੀ ਜਾਂਦਾ ਵੀ ਸਾਡੇ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ, ਤੇ sukhbir ਦੂਜਿਆਂ ਨੂੰ ਗੱਦਾਰ ਕਹਿ ਰਿਹਾ ਹੈ। ਇਹਦਾ ਮਤਲਬ ਹੈ ਕਿ ਵਾਰਿਸ punjab ਦੇ ਅੰਮ੍ਰਿਤਪਾਲ singh ਦੀ ਜਥੇਬੰਦੀ, 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਅਗਰ ਆਪਸੀ ਸਾਂਝ ਪੈ ਜਾਂਦੀ ਹੈ, ਜਿਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ sukhbir singh badal ਵਾਲੀ ਧਿਰ ਨੂੰ ਇਹ ਵੱਡੀ ਹਾਰ ਦੇ ਸਕਦੇ ਨੇ। ਸੋ ਐਸਜੀਪੀਸੀ ਦੇ ਪ੍ਰਤੀ ਵਿਰੋਧਤਾ ਬਹੁਤ ਜ਼ਿਆਦਾ ਹੈ ਔਰ ਇਹ ਜਿਹੜੀ ਲੋਕ ਵਿਰੋਧਤਾ ਹੈ, ਇਹਦਾ ਕਾਫੀ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ sukhbir singh badal ਦੇ ਧੜੇ ਨੂੰ ਵੀ ਔਰ ਐਸਜੀਪੀਸੀ ਦੇ ਮੈਂਬਰਾਂ ਨੂੰ ਵੀ। ਇਹਦੇ ਨਾਲ ਅਗਰ 5 ਮੈਂਬਰੀ ਕਮੇਟੀ ਔਰ ਅੰਮ੍ਰਿਤਪਾਲ singh ਦੀ ਧਿਰ ਆਪਸ ਦੇ ਵਿੱਚ ਸਾਂਝ ਪਾਉਂਦੇ ਨੇ, ਐਸਜੀਪੀਸੀ ਦੀਆਂ ਚੋਣਾਂ ਦੀ ਸਾਂਝ ਬਣ ਜਾਂਦੀ ਹੈ, giani harpreet singh ਨੇ ਐਸਜੀਪੀਸੀ ਦੇ ਮੈਂਬਰ ਨੇ, 5 ਮੈਂਬਰੀ ਕਮੇਟੀ ਦੇ ਮੈਂਬਰ ਨੇ, ਅੰਮ੍ਰਿਤਪਾਲ singh ਦਾ ਧਿਰ ਹੈ, ਤੇ ਬੜੀ ਆਸਾਨੀ ਨਾਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੋਂ ਇਹ badal ਧੜੇ ਨੂੰ ਲਾਂਭੇ ਕਰ ਸਕਦੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਲੱਖਾਂ ਦੀ ਸੰਗਤ ਇਹਨਾਂ ਦੇ ਨਾਲ ਆ ਕੇ ਖੜੀ ਹੈ। 5 ਮੈਂਬਰੀ।
ਅੱਛਾ ਡੱਲਾ ਸਾਹਿਬ, ਇੱਕ ਸਵਾਲ ਹੋਰ ਕਲੀਅਰ ਕਰਿਓ।
ਇਹ ਜਿਹੜੀ ਵਾਰਸ punjab ਦੇ ਜਥੇਬੰਦੀ ਹੈ, ਇਹ ਇਹਦੇ ਵਿੱਚ ਮਰਜ ਹੋ ਜਾਏਗੀ ਜਾਂ ਫਿਰ ਅੱਡੋ ਅੱਡ, ਮਤਲਬ ਗੱਠਜੋੜ 'ਚ ਰਹਿਣਗੇ ਜੇ ਅਗਰ ਇਕੱਠੇ ਹੋ?
ਦੇਖੋ, ਜਦੋਂ ਏਕਤਾ ਦੀ ਗੱਲ ਹੁੰਦੀ ਹੈ, ਜਦੋਂ ਪੁਨਰ ਸੁਰਜੀਤ ਹੋਣਾ ਹੈ shiromani akali dal, ਇਹ ਵੀ ਸੰਭਾਵਨਾ ਹੈ ਕਿ ਉਹ ਆਪਣੀ ਪਾਰਟੀ ਨੂੰ, ਵਾਰਸ punjab ਦੇ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਤਹਿਤ ਜਦੋਂ 5 ਮੈਂਬਰੀ ਕਮੇਟੀ ਨਵੀਂ ਲੀਡਰਸ਼ਿਪ ਲਿਆ ਰਹੀ ਹੈ ਤੇ ਇਹ ਸਾਰੇ ਇਕੱਠੇ ਹੋ ਜਾਣ, ਇਹ ਵੀ ਹੋ ਸਕਦਾ। ਦੇਖੋ, ਅਗਰ ਵਾਰਸ punjab ਦੇ ਜਥੇਬੰਦੀ ਦੇ ਸਾਰੇ ਆਗੂ, 5 ਮੈਂਬਰੀ ਕਮੇਟੀ ਦੇ ਆਗੂ, ਸਾਰੀ ਜਦੋਂ ਨਵੀਂ ਲੀਡਰਸ਼ਿਪ ਤਿਆਰ ਹੋਣੀ ਹੈ, ਅਗਰ ਉਹ ਸਾਰੇ ਇਕੱਠੇ ਹੋ ਕੇ ਇੱਕੋ ਪਲੇਟਫਾਰਮ ਤੇ ਆ ਜਾਣ ਤੇ ਉਹਦੇ ਵਰਗੀ ਤਾਂ ਰੀਸ ਹੀ ਕੋਈ ਨਹੀਂ। 27 ਦੇ ਵਿੱਚ ਮੈਂ ਅੱਗੇ ਵੀ ਕਿਹਾ ਸੀ, ਲਹਿਰ 5 ਮੈਂਬਰੀ ਕਮੇਟੀ ਦੀ ਬਣੀ ਪਈ ਹੈ, ਸੰਗਤ 5 ਮੈਂਬਰੀ ਕਮੇਟੀ ਦੇ ਨਾਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਜਿਹੜੀਆਂ ਜਿਹੜੀਆਂ ਧਿਰਾਂ ਇਕੱਠੀਆਂ ਹੋ ਕੇ 5 ਮੈਂਬਰੀ ਕਮੇਟੀ ਦੇ ਨਾਲ ਗਲਵੱਕੜੀ 'ਚ ਆਉਂਦੀਆਂ ਰਹਿਣਗੀਆਂ, panthak ਏਕਤਾ ਹੁੰਦੀ ਰਹੂਗੀ ਤੇ ਸਿੱਖ ਵੋਟ ਹੈ ਜਿਹੜਾ ਵੰਡਿਆ ਨਹੀਂ ਜਾਊਗਾ। ਸਿੱਖ ਵੋਟ ਸਮਰਪਿਤ ਹੋ ਕੇ ਕੌਮ ਦੀ ਪਾਰਟੀ ਨੂੰ ਆਊਗਾ ਤੇ ਫੇਰ ਤਾਂ ਗੱਠਜੋੜ ਕਰਨ ਦੀ ਲੋੜ ਨਹੀਂ ਕਿਸੇ ਨਾਲ, ਫੇਰ ਕਿਸੇ ਗੱਠਜੋੜ ਦੀ punjab 'ਚ ਲੋੜ ਨਹੀਂ। 5 ਮੈਂਬਰੀ ਕਮੇਟੀ 'ਚੋਂ ਜਿਹੜੀ ਲੀਡਰਸ਼ਿਪ ਨਿਕਲਣੀ ਹੈ, ਭਾਵੇਂ ਵਾਰਸ punjab ਵਾਲੇ ਨਾਲ ਆ ਗਏ, ਮਰਜ ਹੋ ਗਏ, ਭਾਵੇਂ ਕੋਈ ਹੋਰ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਫਿਰ ਇਸ ਵਾਰ ਜਿਹੜੇ ਸਿੱਖ ਵੋਟਰ ਹੈ ਨਾ, ਜਿੰਨਾ ਕੁ ਮੈਂ ਸਿੱਖ ਮਾਨਸਿਕਤਾ ਦੇਖਦਾ, ਉਹ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਚਾਹੁੰਦੇ ਨੇ। ਔਰ ਮੈਨੂੰ ਇਹ ਲੱਗਦਾ ਕਿ sukhbir singh badal ਧੜੇ ਦੇ ਕਈ ਲੀਡਰ, ਇਹ ਤੁਸੀਂ ਵੇਖਿਓ ਆਉਂਦੇ ਆਉਂਦੇ ਵਕਤ ਬਣਦਾ ਕੀ ਹੈ, ਕਈ ਲੀਡਰ sukhbir badal ਧੜੇ ਨੂੰ ਛੱਡ ਛੱਡ ਕੇ ਇੱਧਰ ਆਉਣਗੇ। ਇਹਦੀਆਂ ਸੰਭਾਵਨਾਵਾਂ ਮੈਨੂੰ ਲੱਗਦੀਆਂ ਨੇ, ਕਿਉਂਕਿ ਸਿਆਸਤ ਦੇ ਵਿੱਚ ਬੜੀਆਂ ਤਬਦੀਲੀਆਂ ਪਿਛਲੇ 35-40 ਸਾਲਾਂ 'ਚ ਮੈਂ ਵੀ ਵੇਖੀਆਂ ਨੇ। ਹਾਲਾਂਕਿ ਜਦੋਂ ਮੈਂ ਸਕੂਲ ਦੇ ਵਿੱਚ ਸੀ, ਉਹਨਾਂ ਦਿਨਾਂ 'ਚੋਂ ਹੀ ਸਰਗਰਮੀ ਮੇਰੀ ਪੱਤਰਕਾਰਤਾ ਵਾਲੇ ਪਾਸੇ ਤੁਰ ਪਈ ਸੀ। ਮੈਂ ਬਹੁਤ ਧਿਆਨ ਦੇ ਨਾਲ ਇਹਨਾਂ ਹਾਲਾਤਾਂ ਨੂੰ ਦੇਖਣ ਲੱਗ ਗਿਆ ਸੀ ਉਹਨਾਂ ਦਿਨਾਂ ਦੇ ਵਿੱਚ ਵਿੱਚ, ਸੰਦੀਪ ਜੀ। ਸੋ ਮੈਨੂੰ ਇਹ ਲੱਗਦਾ ਹੈ ਕਿ ਜੋ ਪੋਲੀਟੀਕਲ ਦ੍ਰਿਸ਼ ਬਣਨਾ ਹੈ, 27 ਦਾ ਪੋਲੀਟੀਕਲ ਦ੍ਰਿਸ਼ 5 ਮੈਂਬਰੀ ਕਮੇਟੀ ਦੇ ਆਲੇ ਦੁਆਲੇ ਬਣਨਾ ਹੈ।
ਅੱਛਾ ਡੱਲਾ ਸਾਹਿਬ, ਉਦਾਂ ਜਦੋਂ ਲੁਧਿਆਣੇ ਦੀ ਪੱਛਮੀ ਜ਼ਿਮਨੀ ਚੋਣ ਸੀਗੀ, ਸਾਰੇ ਇਹਨੂੰ ਸੈਮੀਫਾਈਨਲ ਕਹਿ ਰਹੇ ਸੀ। ਚਲੋ ਆ ਹੁਣ ਕੋਈ ਵੀ ਨਹੀਂ ਸੀ ਚਾਹੁੰਦਾ ਜ਼ਿਮਨੀ ਚੋਣ, ਪਹਿਲਾਂ ਤੇ ਕੋਈ ਚਾਹੁੰਦਾ ਹੀ ਨਹੀਂ ਸੀ ਵੀ ਇਦਾਂ ਦਾ ਹੋਵੇ। ਹੁਣ ਡਾਕਟਰ ਸਾਹਿਬ ਜਿਹੜੇ ਆ ਉਹ ਗੁਜ਼ਰ ਚੁੱਕੇ ਆ, ਫੇਰ ਚੋਣ ਹੋਏਗੀ। ਮੇਰਾ ਸਵਾਲ ਕਰਨ ਦਾ ਮਕਸਦ ਤਾਂ ਹੈ ਵੀ ਹੁਣ ਇਹਨੂੰ ਕਿੱਦਾਂ ਦੇਖਿਆ ਜਾਏ, ਕਿਉਂਕਿ ਇਹ ਮਾਝੇ ਦੇ ਵਿੱਚ ਹੋਣੀ ਹੈ, ਉਸ ਧਰਤੀ ਦੇ ਉੱਤੇ ਇਹ ਚੋਣ ਹੋਣੀ ਹੈ ਜਿੱਥੇ panthak ਲਹਿਰ ਬਹੁਤ ਜ਼ਿਆਦਾ, ਤੇ ਇਸੇ ਦੌਰਾਨ ਇਹ ਦੋਵਾਂ ਪਾਰਟੀਆਂ ਦਾ ਜਿਹੜਾ ਵਾ ਗੱਠਜੋੜ ਬਣ ਗਿਆ, ਬਣਨ ਦੀਆਂ ਸੰਭਾਵਨਾਵਾਂ।
ਸੰਦੀਪ ਜੀ, ਆਪਾਂ ਕਈ ਦਿਨਾਂ ਦੇ ਕਹਿ ਰਹੇ ਸੀ ਕਿ 27 ਚ ਮੁਕਾਬਲਾ ਆਮ ਆਦਮੀ ਪਾਰਟੀ ਔਰ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ 'ਚ ਹੋਣਾ ਹੈ।
ਤੇ 27 ਆਪਾਂ ਦੂਰ ਕਹਿ ਰਹੇ ਸੀ। ਰੱਬ ਨੂੰ ਬਹੁਤ ਕੁਝ ਹੋਰ ਮਨਜ਼ੂਰ ਹੁੰਦਾ ਜਿਹੜਾ ਅਸੀਂ ਸੋਚਿਆ ਨਹੀਂ ਹੁੰਦਾ। ਸੋ ਜਿਹੜਾ ਮੁਕਾਬਲਾ ਇਸ ਜ਼ਿਮਨੀ ਚੋਣ ਦਾ ਤਰਨ ਤਾਰਨ ਵਾਲੀ ਦਾ, ਇਹਦੇ 'ਚ ਵੀ ਆਮ ਆਦਮੀ ਪਾਰਟੀ ਇੱਕ ਪਾਸੇ ਤੇ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਵਾਰਿਸ ਪੰਜਾਬ ਦੀ ਇਹ ਸਾਂਝੀ ਤਾਕਤ ਹੋਣੀ ਹੈ। ਸੋ ਮੈਂ ਹੁਣ ਇਹ ਕਹੂੰਗਾ ਕਿ ਇਸ ਵਾਰ ਤਾਂ ਸੈਮੀ ਫਾਈਨਲ ਨਹੀਂ ਲੜਿਆ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੇ, ਪਰ ਜਿਹੜਾ ਤਰਨ ਤਾਰਨ ਵਾਲੀ ਸੀਟ ਹੈ, ਇਹ ਅਗਰ ਇਕੱਠੇ ਹੋ ਕੇ ਮੁਕਾਬਲੇ 'ਚ ਆ ਗਏ ਤੇ 27 ਦਾ ਅਸਲੀ ਸੈਮੀ ਫਾਈਨਲ ਫਿਰ ਇਹੀ ਹੋਣਾ, ਕਿਉਂਕਿ ਇੱਥੇ ਮੈਨੂੰ ਨਹੀਂ ਲੱਗਦਾ ਕਾਂਗਰਸ ਜਾਂ ਬੀਜੇਪੀ ਦੇ ਪੈਰ ਲੱਗਣਗੇ। ਅਗਰ 27 ਦੀ ਚੋਣ ਤੋਂ ਪਹਿਲਾਂ ਪੰਜ ਮੈਂਬਰੀ ਦੀ ਲੀਡਰਸ਼ਿਪ ਵਾਰਿਸ ਪੰਜਾਬ ਨਾਲ ਆ ਜੇ ਔਰ ਲੱਖਾਂ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆਪਣੀ ਖੇਤਰੀ ਪਾਰਟੀ ਨਾਲ ਆ ਜਾਣ, ਤੇ ਫਿਰ ਮੁਕਾਬਲਾ ਇਹ ਬੜਾ ਦਿਲਚਸਪ ਬਣਨਾ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।